ये हर साल की तरह इस साल भी मेला होली का बड़ी धूमधाम से मनाया जा रहा है और सारे संगत के सहयोग से ये मेला बहुत श्रद्धा और धूमधाम से मनाया गया और सारे संगत को, सारे पट्टी निवासियों, सारे पंजाब वासियों को होली की ਲੱਖ ਲੱਖ ਵਧਾਈਆਂ।
ਦਿਲ ਜਿੱਤ ਲਿਆ ਜੇ ਕਿ ਨਾਲ ਪਿਆਰ ਸਤਿਕਾਰ ਕਰਨ ਵਾਲੀ। ਸੋ ਹਰ ਥਾਂ ਤੇ, ਹਰ ਧਰਮ ਤੇ ਆਪਣਾ ਜਾਣਾ ਫਰਜ਼ ਬਣਦਾ ਹੈ। ਮੈਂ ਇੱਕ ਸੰਦੇਸ਼ ਦਿੱਤਾ ਤੁਹਾਨੂੰ ਕਿ ਹਰ ਮਹੀਨੇ ਜੋ ਨਵੇਂ ਕਰੀਮ ਆਈ ਹੈ ਉਸ ਮੰਦਰ ਤੇ, ਸ਼ਮੀ ਜੀ ਔਰ ਰਾਹੁਲ ਜੀ ਔਰ ਨਾਲ ਪ੍ਰਧਾਨ ਜੀ, ਸਾਰੇ ਜਣੇ ਇਕੱਠੇ ਆ ਅਸੀਂ। ਔਰ ਮੈਨੂੰ ਸੁਨੇਹਾ ਨਹੀਂ ਮਿਲਿਆ, ਨਹੀਂ ਤਾਂ ਮੈਂ ਪਹੁੰਚ ਜਾਣਾ ਸੀ, ਕਿਉਂਕਿ ਮੈਨੂੰ ਲਾਡੀ ਨੇ ਸਵੇਰੇ ਦੱਸਿਆ, ਮੈਨੂੰ ਬੜਾ ਦੁੱਖ ਹੋਇਆ ਸੌਰਵ ਭਾਈ, ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ। ਹਾਂ, ਸੋ ਚਲੋ ਕੋਈ ਗੱਲ ਨਹੀਂ ਆ, ਕਈ ਵਾਰੀ ਵਾਧਾ ਘਾਟਾ ਹੋ ਜਾਂਦਾ ਜੀ। ਮਹਾਕਾਲੀ ਦਾ ਕਿਸੇ ਕਿਸੇ ਨੂੰ ਮਿਲਦਾ ਏ। ਬਾਬਾ ਸਾਹਿਬ ਦੇ ਨਾਲ ਹਰ ਵੇਲੇ ਬੜੇ ਥੋੜੇ ਸਵਾਮੀ ਜੀ ਨੇ ਅੰਦਰ ਲੁਕੋ ਕੇ ਰੱਖੇ, ਉਹ ਸਾਰੇ ਤੁਹਾਡੇ ਹੱਥ ਹੀ ਆ। ਸਾਈਂ ਜੀ ਜਿਹੜਾ ਸਾਡੀ ਹਾਜ਼ਰੀ ਲਾਉਂਦੇ ਨੇ, ਨਾਲ ਨਾਲ ਸਾਡੀ ਡਿਊਟੀ ਲਾਉਂਦੇ ਨੇ, ਇਸ ਤੋਂ ਵੱਡਾ ਸਰੂਪ ਹੋਰ ਕਿਹੜਾ ਉਧਰ ਆ।
ਠਾਕੁਰ ਦੁਆਰਾ ਵਿਖੇ ਸਵਾਮੀ ਆਸ਼ੂਗਿਰੀ ਦੀ ਰਹਿਨੁਮਾਈ ਹੇਠ ਹੋਲੀ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ ਹੈ। ਮੈਂ ਸਾਰੀ ਆਈ ਹੋਈ ਸੰਗਤ ਨੂੰ ਆਸ਼ੂਗਿਰੀ ਮਹਾਰਾਜ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਸੌਰਵ ਜੀ, ਪਹਿਲਾਂ ਤਾਂ ਨਿਊਜ਼ 21 ਵੇਖ ਰਹੇ ਦਰਸ਼ਕਾਂ ਨੂੰ ਹੋਲੀ ਮੇਲੇ ਦੀ ਲੱਖ ਲੱਖ ਵਧਾਈ ਹੋਵੇ। ਦੇਖ ਰਹੇ ਹੋ ਤੁਸੀਂ, ਠਾਕੁਰ ਦੁਆਰੇ ਦੇ ਵਿੱਚ ਹੋਲੀ ਦਾ ਮੇਲਾ ਬੜੀ ਧੂਮਧਾਮ ਨਾਲ ਆਸ਼ੂਗਿਰੀ ਮਹਾਰਾਜ ਜੀ ਰਹਿਨੁਮਾਈ ਹੇਠ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਤੇ ਲੋਕ ਖੁਸ਼ੀ ਵਿੱਚ ਨੱਚਦੇ, ਰੰਗ ਗੁਲਾਲ ਲਗਾਉਂਦੇ, ਇੱਕ ਦੂਜੇ ਨੂੰ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਤੇ ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਲੋਕ ਇਸ ਤਰ੍ਹਾਂ ਹੀ ਮੇਲੇ ਮਨਾਉਂਦੇ ਰਹਿਣ, ਖੁਸ਼ੀਆਂ ਦੇ ਤਿਉਹਾਰ ਮਨਾਉਂਦੇ ਰਹਿਣ ਔਰ ਬਾਬਾ ਜੀ ਦੇ ਗੁਣ ਗਾਉਂਦੇ ਰਹਿਣ। ਹੈਪੀ ਹੋਲੀ ਜੀ।
ਜੈਕਾਰਾ ਬਾਪੂ 11ਵੀਂ ਵਾਲੀ ਸਰਕਾਰ ਦਾ, ਜੈਕਾਰਾ ਬਾਪੂ ਬਾਂਗਰ ਵਾਲੀ ਸਰਕਾਰ ਦਾ, ਦਰਬਾਰ ਕੀ ਜੈ। ਮੈਂ ਜੀ ਇਹੋ ਕੁਛ ਚਾਹੁੰਦਾ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਅੱਜ ਕੱਲ੍ਹ ਦੇ ਮੇਲੇ, ਹੋਲੀ ਮੇਲੇ ਮਨਾਉਂਦੇ ਰਹਿਣ ਸੰਗਤਾਂ, ਭਰਪੂਰ ਰਹਿਣ ਸੰਗਤਾਂ। ਜੋ ਵੀ ਸ਼ਰਧਾ ਦਾ ਫਲ ਆ, ਮਿਲਦੇ ਸੰਗਤਾਂ ਨੂੰ, ਜੋ ਵੀ ਆਇਆ ਦਰ ਤੋਂ ਖਾਲੀ ਨਾ ਜਾਵੇ। ਬੋਲ ਨਿਰਭੈ ਸੱਚੇ ਦਰਬਾਰ ਕੀ ਜੈ।
ਅੱਜ ਸਾਡੇ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ, ਬੜਾ ਵੱਡਾ ਦਿਨ ਹੈ ਜੀ ਸਾਰੀ ਸੰਗਤ ਵਾਸਤੇ, ਕਿਉਂਕਿ ਹੋਲੀ ਦਾ ਤਿਉਹਾਰ ਜਿਹੜਾ ਹੈ, ਇਹ ਦੁਸ਼ਮਣੀ ਮੁਕਾਉਣ ਵਾਲਾ ਤਿਉਹਾਰ ਹੈ। ਜਦੋਂ ਤੁਸੀਂ ਰੰਗਾਂ ਦੀ ਹੋਲੀ ਖੇਡਦੇ ਹੋ, ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਵੱਧਦਾ ਹੈ। ਜਿਸ ਤਰ੍ਹਾਂ ਸਵਾਮੀ ਆਸ਼ੂਗਿਰੀ ਜੀ ਮਹਾਰਾਜ ਸਾਨੂੰ ਪਿਆਰ ਕਰਦੇ ਨੇ ਔਰ ਸਾਰੀ ਸੰਗਤ ਨੂੰ ਪਿਆਰ ਕਰਦੇ ਨੇ, ਇਸੇ ਤਰ੍ਹਾਂ ਤੁਸੀਂ ਵੀ ਸਾਰਿਆਂ ਨੂੰ ਪਿਆਰ ਕਰੋ, ਤਾਂ ਕਿ ਪਿਆਰ ਦੇ ਵਿੱਚ ਬਰਕਤ ਹੈ, ਪਿਆਰ ਦੇ ਵਿੱਚ ਸੰਗਤ ਜੁੜਦੀ ਹੈ। ਮੈਂ ਸਵਾਮੀ ਆਸ਼ੂਗਿਰੀ ਜੀ ਮਹਾਰਾਜ ਵੱਲੋਂ ਸਾਰੀ ਸੰਗਤ ਨੂੰ ਹੋਲੀ ਮੇਲੇ ਦੀ ਵਧਾਈ ਦਿੰਦਾ ਹਾਂ। ਪੂਰੀ ਟੀਮ ਵੱਲੋਂ, ਸਾਡੇ ਰਾਜੂ ਪ੍ਰਧਾਨ ਜੀ ਵੱਲੋਂ, ਪੂਰੀ ਟੀਮ ਵੱਲੋਂ, ਅਜੇ ਪ੍ਰਧਾਨ ਜੀ ਵੱਲੋਂ, ਸਾਡੇ ਸੰਜੀਵ ਭਾਟੀਆ ਜੀ ਵੱਲੋਂ, ਸਾਡੇ ਬਾਂਬਾ ਜੀ ਵੱਲੋਂ ਮੈਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹਾਂ। ਪ੍ਰੈਸ ਟੀਮ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹਾਂ। ਇਹ ਜਿਹੜੇ ਸਾਡੇ ਤਿਉਹਾਰ ਆ, ਇਹ ਆਪਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਮਨਾਉਣੇ ਚਾਹੀਦੇ ਹਨ, ਵੱਧ ਚੜ੍ਹ ਕੇ ਮਨਾਉਣੇ ਚਾਹੀਦੇ, ਆਪਣੇ ਗੁਰੂਆਂ ਪੀਰਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਸੁਖੀ ਹੋਵੇ। ਜੈਕਾਰਾ ਜੰਡਾਂ ਵਾਲੀ ਸਰਕਾਰ ਦਾ, ਸੱਚੇ ਦਰਬਾਰ ਕੀ।